ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। Rajwinder Vlog ਤੇ ਤੁਹਾਡਾ ਸਵਾਗਤ ਹੈ। ਚਲੋ ਜੀ, ਟਾਈਮ ਸਵੇਰ ਦੇ 7:30 ਹੋ ਗਏ। ਹੁਣ ਵਿਚਾਰੀ ਅੱਗੇ 8 ਵਜੇ ਉੱਠਦੀ ਹੁੰਦੀ ਹੈ। ਹੁਣ ਸਾਰਾ ਕੰਮ ਆ ਸਕੂਲ ਦੇ ਗਲ ਪੈ ਗਿਆ। ਹੁਣ ਇੱਧਰ ਪਹਿਲਾਂ ਕੱਚਾ ਵਿਹੜਾ ਸੁੰਬਰ ਕੇ ਆਊਗੀ, ਫਿਰ ਇੱਧਰ ਲਾਕਟ ਸੁੰਬਰੂਗੀ, ਫਿਰ ਇਹ ਕਮਰਿਆਂ 'ਚ ਝਾੜੂ ਪੋਚਾ ਕਰੂਗੀ, ਕੱਪੜਾ ਲੀੜਾ ਸਾਰਾ ਮਸ਼ੀਨ 'ਚ ਸੁੱਟਣਾ, ਇਸੇ ਨੇ ਲਾਉਣੀ ਮਸ਼ੀਨ। ਕੱਲੀ ਦੇ ਗਲ ਪੈ ਗਿਆ ਇਹਦੇ, ਅੱਗੇ ਇਹ ਆਰਾਮ ਨਾਲ ਪਈ ਜਾਂਦੀ ਸੀ। ਇੱਧਰ ਸੈਫੀ ਬੰਨਿਆ ਹੋਇਆ, ਇਹਨੇ ਜਾਣਾ ਖੇਤ। ਫਿਰ ਇੱਕ ਇਹ ਸੁੰਬਰਦੀ ਬਹੁਤ ਰਗੜ ਰਗੜ, ਰੇਤਾ ਭੋਰਾ ਨਹੀਂ ਛੱਡਦੀ, ਘੰਟੇ 'ਚ ਸੁੰਬਰੂਗੀ ਹੌਲੀ ਹੌਲੀ। ਕਿੱਥੇ ਜਾਣਾ?
ਕਿੱਥੇ ਜਾਣਾ?
ਖੇਤ।
ਖੇਤ।
ਨਾ, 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 ਬਹਿ ਜਾ, ਬਹਿ ਜਾ। ਨਹੀਂ, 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 ਨਹੀਂ। ਨਹੀਂ, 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 ਨਹੀਂ। ਲਿਬੜ ਕੇ ਆ ਜਾਣਾ। ਉਹ ਤਾਂ ਦੂਰ ਗਿਆ ਹੈ ਅੱਜ। ਆਪਣੇ ਖੇਤ ਨਹੀਂ ਗਿਆ। ਆਪਣੇ ਨਹੀਂ ਗਿਆ। ਕਿਸੇ ਦੇ ਗਿਆ। ਨਹੀਂ, ਨਹੀਂ। ਪਿੰਦਰ ਨਾਲ ਵਗ ਜੀ, ਉਹਨੂੰ ਉੱਠ ਖੜਨ ਦੇ। ਪਿੰਦਰ ਨਾਲ, ਪਿੰਦਰ ਨਾਲ। ਨਹੀਂ, ਨਹੀਂ ਜਾਣਾ। ਬਹਿ ਜਾ। ਮੈਂ ਨਹੀਂ ਖੋਲਦੀ, ਮੈਂ ਨਹੀਂ ਖੋਲਦੀ। ਮੈਂ ਨਹੀਂ ਖੋਲਦੀ, ਮੈਂ ਨਹੀਂ ਖੋਲਦੀ। ਮੈਂ ਨਹੀਂ ਖੋਲਦੀ, ਮੈਂ ਨਹੀਂ ਖੋਲਦੀ। ਆਏ ਰੋਬ ਨਾਲ ਖੁਲਾ ਲੇਗਾ ਮੇਰਾ? ਰੋਬ ਨਾਲ ਖੁਲਾ ਲੇਗਾ? ਹੈਂ? ਹਾਂ, ਆਏਂ ਖੋਲੂੰ, ਆਏਂ ਨਹੀਂ ਖੋਲਦੀ। ਥਾਪੜਾ ਪਊਗਾ। ਨਹੀਂ, ਮੈਂ ਨਹੀਂ ਖੋਲਦੀ। ਭੌਂਕੀ ਆ। ਨਾ, ਨਾ, ਨਾ। ਜਾਣਾ, ਜਾਣਾ। ਪਹਿਲਾਂ ਭੌਂਕਣਾ ਬੰਦ ਕਰ, ਫਿਰ ਖੋਲੂੰ। ਆ ਜਾ ਚੰਗਾ, ਆ ਜਾ, ਆ ਜਾ। ਕਿੱਥੇ ਜਾਏਗਾ? ਕਤੀੜੇ ਉਰਾਂ ਹੋ, ਕਿੱਥੇ ਸੰਗਲੀ ਦੂਰ ਵਾਲੀ ਹੈ ਤੇਰੀ ਤਾਂ। ਏ, ਖੁੱਲ ਗਿਆ, ਖੁੱਲ ਗਿਆ, ਖੁੱਲ ਗਿਆ, ਖੁੱਲ ਗਿਆ, ਖੁੱਲ ਗਿਆ। ਕਿੱਥੇ ਜਾਣਾ? ਜਾ ਵਗ ਜਾ, ਭੱਜ ਜਾ ਫਿਰ। ਜਾ ਭੱਜ। ਆਹੋ, ਮੈਨੂੰ ਪਤਾ ਚੋਰ ਭਲਾਈ ਦੇ ਕੇ ਜਾਏਗਾ। ਲਿਆਉਣੀ ਆ। ਪਿੰਦਰ ਉੱਠ ਖੜਾ ਸੈਫੀ, ਉਹਦੇ ਨਾਲ ਵਗ ਜਾ। ਜਾ ਵਗ ਜਾ ਚੰਗਾ। ਸੈਫੀ, ਵਗ ਜਾ। ਹਾਂ, ਬਾਤ ਸੁਣ ਗਈ ਪਿੰਦਰ ਦੀ, ਹੈਂ। ਖਾਣ ਨਹੀਂ ਲੱਗਿਆ, ਬਿਸਕੁਟ ਹੋ ਜੇ। ਲਓ ਜੀ, ਦੁੱਧ ਨੂੰ ਉਬਾਲੀ ਆ ਗਈ ਆਪਣੇ ਨੂੰ, ਗੈਸ ਬੰਦ ਕਰ ਦਈਏ। ਤੇ ਰਸੋਈ ਸਾਫ਼ ਕਰਤੀ ਮੈਂ ਖੜੀ ਖੜੀ ਨੇ, ਭਾਂਡੇ ਮਾਂਜਤੇ। ਕੀ ਕਰੀਏ, ਕੰਮ ਬਿਨਾਂ ਵੀ ਨਹੀਂ ਸਰਦਾ। ਲੱਤ 'ਚ ਦਰਦ ਬਹੁਤ ਹੋ ਰਿਹਾ। ਐਕਸਰਸਾਈਜ਼ ਕਰਦੇ ਹਾਂ ਅੱਜ ਦਿਨ 'ਚ। ਪਿੰਦਰ ਨੂੰ ਦੇ ਦਾਂ ਚਾਹ। ਵਗ ਜਾ ਫਿਰ, ਵਗ ਜਾ, ਭੱਜ। ਦੇਖਦਾ ਕੀ? ਲਓ ਜੀ, ਆਪਣੇ ਵੀ ਜਾਮਣਾਂ ਲੱਗ ਗਈਆਂ ਬਹੁਤ ਜ਼ਿਆਦਾ।
ਉਹਦੇ ਮੋਟਰ ਕੱਢ ਲਈ, ਬੈਟਰੀ ਕੱਢ ਲਈ, ਉਹ ਪੰਪ ਜਿਹਾ ਕੱਢ ਲਿਆ।
ਇਹ ਜੇ ਮੀਂਹ ਪੈ ਜੇ ਆ, ਸਾਰੀਆਂ ਪੱਕ ਜਾਣ ਹਨਾ। ਪਿੰਦਰਾ, ਜਿਹੜੀਆਂ ਪੱਕੀਆਂ ਤੋੜ ਕੇ ਖਾਧੀਆਂ ਨੇ, ਮਿੱਠੀਆਂ ਨੇ?
ਆ ਦੇ, ਆ ਵੀ ਪੱਕੀ ਆ, ਲੈ।
ਹੈਗਾ ਤਾਂ ਮਿੱਠੇ ਨੇ, ਪਰ ਉੱਚੇ ਥਾਂ ਦੇ ਨੇ।
ਆ ਤਾਂ ਮਿੱਠੀ ਹੋਊ ਪੋਲੀਆਂ ਪੋਲੀਆਂ। ਬਸ ਮੈਂ ਤਾਂ ਖਾ ਲੀਆਂ, ਇੱਕ ਮੁੱਠੀ ਬਹੁਤ ਆ। ਉਹ ਤਾਂ ਹਾਂ ਏਡੀਆਂ ਏਡੀਆਂ ਨੇ ਹਨਾ।
ਆ ਮੀਂਹ ਪੈ ਜਾਊ ਉਹਦੀ।
ਮੈਨੂੰ ਤਾਂ ਐ ਲੱਗਦਾ ਵੀ ਇਹ ਗੋਲੀ ਕਿ ਜਾਮਣ ਦਾ ਬੀਜ ਲੱਗਦਾ ਨਾ।
ਹਾਂ।
ਵੱਡੀਆਂ ਵੱਡੀਆਂ। ਕੁਲਵੀਰ ਕੇ ਵਾਲੀ ਤਾਂ ਉਰੇ ਕੀ ਕਰਨ ਆ ਗਈ?
ਉਹ ਨੇ, ਉਹ ਬਾਹਲੀ ਪਤਲੀ ਆ।
ਚੱਲ ਆਪਾਂ ਜਾਮਣਾਂ ਖਾਂਦੇ ਹੋ ਗਏ, ਲੋਕ ਤੋੜਨ ਨਹੀਂ ਦਿੰਦੇ ਤੇ। ਆਹ ਦੇ ਇੱਥੇ ਕਿੱਡੇ ਕਿੱਡੇ ਗੁੱਸੇ ਖੜੇ ਪਿੰਦਰ। ਤੋੜ ਲੈ।
ਹਨੇਰੀ ਨੇ ਬਾਹਲੀਆਂ ਫੇਰਤੀਆਂ ਤੋਂ ਬਹੁਤ ਹੀ।
ਤੋੜ ਲਓ ਥੋੜੀਆਂ ਜਿਹੀਆਂ। ਦੇਖੀ ਆ ਸਾਰੇ ਗੁੱਸੇ ਪੱਕੇ ਹੋਏ ਨੇ।
ਹਾਂ।
ਹੈਨਾ?
ਪੀਤੀ।
ਤੋੜ ਦੇ। ਤੋੜ ਦੇ। ਲੋਕ ਹੀ ਖਾਈ ਜਾਂਦੇ ਨੇ, ਆਪਾਂ ਨੂੰ ਕੌਣ ਤੋੜ ਕੇ ਦਿੰਦੇ?
ਠੀਕ ਹੈ, ਉੱਤੇ ਜਾਣਾ ਪਊ।
ਆ ਇਹਦੇ ਨਾਲ ਲਿਫਾਫੇ ਤਾਂ ਹੈਗੇ ਨੇ ਸਾਡੇ ਕੋਲ ਦੋ।
ਅਸਲ ਇਹ ਮੈਨੂੰ ਸਾਂਗ ਸੀ ਉਦੋਂ, ਮੈਂ ਸਾਂਗ ਕੇ ਵਧੀਆ ਹੋ ਗਈ।
ਇਹਨੂੰ ਉਹ ਕਰ ਦੋ, ਇੱਧਰ ਹੀ ਤੇ ਉਹ ਤਾਂ ਜਾਮਣਾ, ਇੱਧਰ ਕਿਵੇਂ ਜਾਏਗਾ ਤੂੰ? ਤਾਂ ਇੱਥੇ ਖੜ ਕੇ ਹੀ ਲਿਆ ਲੈਂਦੇ। ਹੋਰ।
ਇਹਦਾ ਪੱਲੀ ਲਿਆ ਦੇ। ਪਹਿਲਾਂ ਪੱਲੀ ਨਹੀਂ ਹੋ ਗਈ, ਟਾਹਣੀ ਥੱਲੇ। ਐ ਹਜੇ ਉਹ ਨਹੀਂ ਹੈਗੀਆਂ। ਤੂੰ ਤੋੜ ਲਾ ਚਾਰ ਕੁ।
ਚੱਲ ਥੋੜੀ ਜਿਹੀ ਲੈ।
ਹਾਂ ਦੇ।
ਬਸ ਫਿਰ ਥੱਲੇ, ਥੱਲੇ ਉਤਰੇ ਭਾਈ, ਭਰਿੰਡਾਂ ਨਾ ਲੜਾ ਲਈਂ।
ਤੇਰੇ ਸਿਰ ਤੇ।
ਮੈਂ ਤਾਂ ਰੱਜ ਲਈ ਅੱਜ। ਕੌਲੀ ਬਾਟੀ ਜਾਮਣਾਂ ਦੀ ਖਾ ਗਈ। ਬੂ ਤੇਰੀ ਲੋਰ ਖਰਾਬ ਹੋ ਜੂ। ਉਤਰੇ ਬਿੱਲੇ, ਮੈਂ ਤਾਂ ਧੋ ਕੇ ਧਰੀਆਂ ਨੇ ਸਾਰੀਆਂ, ਤੂੰ ਆ ਇੱਥੇ ਵੀ ਖਾਈ ਜਾਂਦਾ। ਸਾਰੀ ਧੋ ਲੋ ਦੁਬਾਰੇ।
ਲਿਫਾਫਾ ਕਿੱਥੇ?
ਉਹ ਪਿੰਦਰ ਕੋਲੇ ਜੇਬ ਚ ਆ ਜਾਂਦੇ ਨੇ। ਆ ਜਾ। ਚਲੋ ਫਲੀਆਂ ਦੇਖੀਏ। ਚਲੋ ਜੀ, ਆਪਣੇ ਜਾਮਣ ਤੇ ਲੱਗ ਗਈਆਂ ਜਾਮਣਾਂ। ਇੱਕ ਆਪਣੇ ਕੋਠੇ ਉੱਤਰ ਮੋਟਰ ਕੋਲੇ ਜਾਮਣਾਂ, ਉਹ ਤੇ ਘੱਟ ਲੱਗੀਆਂ ਨੇ। ਇਹਨੂੰ ਪਤਾ ਨਹੀਂ ਦੋ ਤਿੰਨ ਵਾਰੀ ਅਸੀਂ ਨੇ ਸਾਂਗਤਾ ਤੇ ਸਰਦਾਰ ਜੀ ਨੇ ਬਹੁਤ ਸਾਂਭ ਕੇ ਰੱਖੀ ਤੀ ਇਹ ਜਾਮਣ। ਟੱਕ ਟੁੱਕ ਲਾ ਕੇ ਜਾਂਦੇ ਦੀਵਾਲੀ ਨੂੰ ਇਹਦੇ। ਪਤਾ ਸਾਨੂੰ ਜਾਮਣਾਂ ਦਾ ਐਂ ਤੀ ਵੀ ਜੇ ਤੋੜਦੇ ਅਗਲਾ, ਤੁਹਾਨੂੰ ਪਤਾ ਅੱਜ ਕੱਲ੍ਹ ਕੋਈ ਨਹੀਂ ਉਹ ਕਰਨ ਦਿੰਦਾ ਹਨਾ। ਚੱਲ ਹੁਣ ਆਪਦੇ ਜਵਾਕ ਖਾ ਲਿਆ ਕਰਨਗੇ, ਦੋ ਭੈਣ ਭਾਈ ਹੋਰ ਖਾ ਲੈਂਦੇ ਨੇ। ਹੁਣ ਆਪਾਂ ਗੁੰਮ ਬਹੁਤ ਹੋਇਆ ਪਿਆ, ਰੱਬ ਨੇ ਬੱਦਲ ਨਹੀਂ ਪਾਇਆ। ਹਾਏ, ਜਦੋਂ ਮੈਂ ਤੁਰਦੀ ਹਾਂ ਮੇਰੀ ਲੱਤ 'ਚ ਦਰਦ ਹੁੰਦਾ। ਕੰਮ ਬਿਨਾਂ ਸਰਦਾ ਨਹੀਂ ਜੀ, ਕੀ ਕਰੀਏ। ਅਸੀਂ ਫਲੀਆਂ ਤੋੜਨ ਆਏ ਤੀ, ਫਿਰ ਸ਼ਾਮ ਨੂੰ ਬਾਹਲੀ ਗਰਮੀ ਹੋ ਜਾਂਦੀ ਹੈ, ਨਾ ਟਾਈਮ ਲੱਗਦਾ। ਮੈਂ ਹੁਣ ਸਰਦਾਰ ਜੀ ਨੂੰ ਤੇ ਪਿੰਦਰ ਨੂੰ ਤਿੰਨਾਂ ਨੂੰ ਲਾ ਕੇ ਫਲੀਆਂ ਤੋੜੂੰ। ਅੱਗੇ ਤਾਂ ਕੱਲੀ ਤੋੜ ਲੈਂਦੀ ਸੀ, ਹੁਣ ਇੰਨਾ ਚਿਰ ਖੜਿਆ ਨਹੀਂ ਜਾਂਦਾ। ਉਧਰ ਆਪਣੀ ਮੋਟਰ ਉਹ ਵੀ ਚੱਲ ਰਹੀ ਹੈ, ਲਾਈਟ ਆ ਗਈ। ਹੁਣ ਅੱਜ ਇਹਨਾਂ ਤੋਂ ਬੇਲਾਂ ਰਮਾਉਣੀ, ਅੱਜ ਲਵੇ ਖੜ ਕੇ ਰਮਾਊਂ ਬਸ। ਹੁਣ ਤਾਂ ਪਾਣੀ ਪੂਰਾ ਹੋ ਗਿਆ ਇਹਨਾਂ ਨੇ। ਇੱਧਰ ਆ ਚਰੀ ਵੀ, ਮੱਕੀ ਵੀ ਰਮਾਉਣੀ ਹੈ, ਚ ਪਾ ਦੇਣਗੇ ਪਾਣੀ। ਲਓ ਜੀ, ਮੈਂ ਬੈਠ ਕੇ ਤੋੜੂੰ ਵੱਟ ਤੇ ਫਲੀਆਂ, ਇਹ ਤੋੜ ਲੈਣਗੇ ਪਿੰਦਰ ਤੇ ਸਰਦਾਰ ਜੀ।
ਅੱਜ ਵਗ ਗਿਆ।
ਸਰਕਾਰੀ ਤਾਂ ਹੋ ਗਈ ਇੱਕ ਤਰੀਕੇ ਦੀ।
ਉਹ ਵਿੱਚ ਫਿਰਦਾ ਕਿੱਥੇ?
ਕਿੱਧਰ ਫਿਰਦਾ ਸੈਫੀ? ਆ ਆ ਗਿਆ। ਹੈਂ? ਆ ਗਿਆ।
ਪਾਸੇ ਹੋ ਰਿਹਾ ਜੀ।
ਵਿੱਚੋਂ ਹੀ ਆਇਆ ਹੈ।
ਕਿੱਧਰੋਂ ਆਇਆ ਓਏ? ਆ ਜਾ ਉਰੇ। ਤੈਨੂੰ ਪਹਿਲਾਂ ਪਤਾ ਨਹੀਂ ਲੱਗਿਆ ਵੀ ਅਸੀਂ ਖੇਤ ਜਾਂਦੇ?
ਆ ਤੋਰੀਆਂ ਦੇ ਫੁੱਲਾਂ ਨੂੰ।
ਅਸੀਂ ਪੰਮੀ ਨੂੰ ਅੱਜ ਰੀਸ ਲਾਤੀ ਵੀ ਆ ਜੀ, ਮੈਂ ਫਲੀਆਂ ਲੈ ਗਈ। ਫਲੀਆਂ ਅਸੀਂ ਘਰ ਨਹੀਂ ਤੋੜੀਆਂ ਨਹੀਂ, ਘਰ ਜਾ ਕੇ ਕਹਿੰਦੇ ਸਾਡੇ ਫਲੀਆਂ, ਮੈਂ ਕਿਹਾ ਤੋੜੀਆਂ ਤਾਂ ਨਹੀਂ। ਲਓ ਜੀ, ਟਾਈਮ 10 ਵੱਜ ਗਏ। ਅੱਜ ਆ ਗਿਆ ਮੀਂਹ। ਅੱਜ ਤਾਂ ਅਸੀਂ ਆਸ ਹੀ ਨਹੀਂ ਰੱਖੀ ਤੀ, ਅੱਜ ਐਂ ਆ ਗਿਆ ਇੱਕੋ ਲਖਤੀ। ਬੱਦਲ ਤਾਂ ਹੋਇਆ ਪਿਆ ਤੀ। ਕੀ ਕਰੀਏ, ਰੋਜ਼ ਕਹਿੰਦੇ ਤੇ ਰੱਬ ਮੀਂਹ ਪਾਊ, ਮੀਂਹ ਪਾਊ, ਮੀਂਹ ਪਾਉਂਦਾ ਨਹੀਂ ਤੀ। ਆ ਮੈਂ ਪੌਣੇ ਧੋ ਕੇ ਪਾਏ ਤੇ ਹੁਣ ਗਿੱਲੇ ਨੇ, ਮਹਾਂ ਅੰਦਰ ਉਦੋਂ ਫਿਰ ਗਿੱਲਾ ਕਿੱਥੇ ਟੰਗਾਂਗੇ। ਬਹੁਤ ਚੱਲ ਸਾਡੀਆਂ ਬੇਲਾਂ ਰਮ ਜਾਣਗੀਆਂ, ਆਹ ਦਰਖਤ ਧੋਤੇ ਜਾਣਗੇ, ਇੰਨੇ ਕੁ ਨਾਲ ਬੁਰਾ ਹਾਲ ਹੋਇਆ ਪਿਆ ਤੀ। ਹੈਗਾ ਤਾਂ ਥੋੜ੍ਹਾ ਹੀ ਆ, ਪਰ ਬਸ ਪਾਊ ਤਾਂ ਥੋੜ੍ਹਾ ਹੀ ਰੱਬ, ਜ਼ਿਆਦਾ ਨਹੀਂ ਪਾਉਂਦਾ। ਚੱਲ ਕਹਿਣ ਜੋਗੇ ਹੋ ਗਏ ਵੀ ਕਣੀਆਂ ਪੈ ਗਈਆਂ ਸਾਡੇ, ਮੀਂਹ ਆ ਗਿਆ। ਲਓ ਜੀ, ਟਾਈਮ 4 ਵੱਜ ਗਏ। ਆਪਣੇ ਭਾਈ ਆ ਗਿਆ ਸਿਲੰਡਰ ਵਾਲਾ, ਦੋ ਸਿਲੰਡਰ ਭਰਾਉਣ ਵਾਲੇ ਪਏ ਤੇ ਸਾਡੇ। ਅੱਜ ਇਕੱਠੇ ਭਰਾ ਲੈਣੇ ਦੋਨੇ, ਸਾਰੇ ਘਰਾਂ ਨਹੀਂ ਭਰਾਉਣੇ ਤੇ। ਮੌਸਮ ਦਾ ਪਤਾ ਨਹੀਂ ਹੁੰਦਾ। ਸਾਫ਼ ਜੀਆਂ ਢੋਲੀਆਂ ਲਾਹ ਲੈ, ਲਾਹ ਤੀਆਂ ਕਿ ਇੱਕ ਲਾਹੀ ਹੈ? ਇੱਕ ਲਾਹੀ ਹੈ।
ਲਾਉਣਗੇ ਹਲੇ।
ਅੱਛਾ, ਠੀਕ ਹੈ। ਇੰਨਾ ਔਖਾ ਕਾਹਤੋਂ ਹੈ? ਮਾਰੀ ਇਹ, ਉਹ ਫੜਾ ਦੇ ਉਧਰਲੀਆਂ, ਉਹ ਫੜਾ ਦੇ ਉਧਰਲੀਆਂ। ਸਹਿਬੀ ਚੱਲ। ਕੱਖ ਪਾਉਣੇ ਨੇ। ਆਹ ਤੇ ਟੋਕਰਾ ਭਰਿਆ ਪਿਆ।
ਇਹ ਤਾਂ ਵੱਧ ਤੀ, ਮੈਂ ਤਾਂ ਉਹ ਕਰਦੇ।
ਜਾਂ ਫਿਰ ਆਹੀ ਇਧਰੋਂ ਇੱਧਰ ਨੂੰ ਕਰ ਦੇ। ਤਿੰਨ ਚਾਰ ਦਿਨ ਹੋ ਗਏ ਤੇ ਠੰਡ ਠੰਡ ਕਰਕੇ ਨਮਾਉਂਦੇ ਹੀ ਨਹੀਂ ਤੇ।
ਪਾਉਣਾ ਪਾ ਦੇਣਾ।
ਰਲਾ ਦੇ ਫਿਰ, ਰਲਾ ਦੇ ਫਿਰ।
ਫਿਰ ਕਰਨਾ ਤਾਂ ਪਊਗੀ।
ਤੜਕੇ ਨੂੰ ਤਾਂ ਬਸ ਤਾਂ ਕਰੂੰਗੀ।
ਹਾਂ।
ਤੇਰਾ ਪਾ ਦੇ।
ਉਹ ਉਧਰ ਦੇਖ ਮਾੜਾ ਜਿਹਾ। ਉਹਦੇ ਮੂਹਰੇ ਕੀ?
ਮੰਮੀ ਦੀਆਂ ਚੱਪਲਾਂ ਗਿੱਲੀਆਂ ਹੋਈਆਂ। ਆਈ ਜੇ।
ਤੂੜੀ ਜੀ ਰੱਖਦੇ ਆ।
ਪਾ ਦੇ ਜਿਹੜਾ ਕੁਛ ਪਾਉਣਾ, ਪਾ ਦੇ। ਜਿਵੇਂ
ਆਹ ਦੂਜੀ ਪਾ ਦੇਣਾ। ਚੱਲ। ਤੇ ਤੈਨੇ ਮੱਕੀ ਕਮਾਈ ਸੀ ਉਹਨਾਂ ਦਾ?
ਪਤਾ ਨਹੀਂ, ਮੈਨੂੰ ਲੱਗਦਾ ਹੁਣ ਗਿਆ ਹੋਇਆ। ਦੇਖ ਜੀ ਜਾਂਦਾ ਹੋਇਆ। ਲਓ ਜੀ, ਰਸੋਈ ਦੇ ਭਾਂਡੇ ਦੇਖੋ, ਆਪਣੇ ਜਾਮਣਾਂ ਲਿਆਂਦੀ ਤੇ ਪੀਤੀ ਵਾਸਤੇ, ਥੋੜ੍ਹੀਆਂ ਜਿਹੀਆਂ ਤਾਂ ਖਾ ਲਈਆਂ, ਕੁਛ ਪਈਆਂ ਨੇ। ਹਾਂ, ਹੁਣ ਮੈਂ ਪਹਿਲਾਂ ਭਾਂਡੇ ਮਾਂਜ ਲਾਂ।
ਲਓ ਜੀ, 6:15 ਹੋਏ ਪਏ ਨੇ। ਸਾਨੂੰ ਮਾਵਾਂ ਧੀਆਂ ਨੂੰ ਇੰਨੀ ਲੱਗੀ ਆ ਭੁੱਖ, ਅਸੀਂ ਬਣਾ ਕੇ ਖਾਂਦੇ ਹਾਂ ਜੀ ਹੁਣ ਓਟਸ। ਉਦੋਂ ਬਾਅਦ ਮੈਂ ਭਾਂਡੇ ਸਾਫ਼ ਕਰੂੰਗੀ, ਫੇਰ ਸਬਜ਼ੀ ਬਣਾਵਾਂਗੇ ਚੌਲਿਆਂ ਦੀ। ਹਾਂ ਜੀ, ਓਟਸ ਖਾਣੇ ਆ? ਖਾਂਦਾ ਨਹੀਂ ਤੂੰ ਤਾਂ, ਇਹੋ ਜਿਹਾ ਕੁਛ ਵੀ ਨਹੀਂ ਖਾਂਦਾ। ਥੋੜ੍ਹੇ ਜਿਹੇ ਪਏ ਤੇ ਆਪਣੇ ਕਿੱਦੇ ਨੇ, ਹੁਣ ਤਾਂ ਦੋ ਡੰਗਾਂ ਦੇ ਨੇ ਇਹ, ਜ਼ਿਆਦੇ ਨੇ। ਉਹ ਕਹਿੰਦੀ ਫੋਕਾ ਜਿਹਾ ਖਾਣਾ ਕੁਛ, ਤਕੜਾ ਨਹੀਂ ਖਾਣਾ। ਬਸ ਇੰਨੇ ਕੁ ਬਹੁਤ ਨੇ, ਤੜਕਾ ਲਾ ਲਾਂਗੇ, ਸਬਜ਼ੀ ਵਾਂਗੂ ਮਿੰਟ 'ਚ ਬਣ ਜਾਣਗੇ ਤਾਂ ਮੇਰੇ। ਮੈਂ ਬਸ ਧਰ ਕੇ ਭਾਂਡੇ ਮਾਂਜ ਲੂੰ, ਪਿਆਜ਼ ਭੁੰਨ ਕੇ। ਪਿੰਦਰ ਸਿੰਘ ਰਮਾ ਕੇ ਆਇਆ ਬੇਲਾਂ। ਹੁਣ ਫਿਰ ਅਜੇ ਮੈਂ ਚੌਲੇ ਤਾਂ ਫਲੀਆਂ ਤਾਂ ਚੀਰ ਲੀਆਂ ਮਾਵਾਂ ਧੀਆਂ ਨੇ ਬੈਠ ਕੇ, ਜਾਮਣਾਂ ਥੋੜ੍ਹੀਆਂ ਜਿਹੀਆਂ ਖਾ ਲੀਆਂ, ਫਿਰ ਮੂੰਹ ਵੱਢਿਆ ਜਾਂਦਾ। ਅਜੇ ਮੈਂ ਆਲੂ ਚੀਰਨੇ ਨੇ। ਤੇ ਇਸ ਤੋਂ ਬਾਅਦ ਮੱਝਾਂ ਦਾ ਆਪਣਾ ਸਾਰਾ ਨਿਬੜ ਗਿਆ, ਬਸ ਟੋਕਾ ਕਰੂਗਾ ਸਰਦਾਰ ਜੀ ਆ ਕੇ। 3 ਦਿਨ ਹੋ ਗਏ ਤੇ ਮੈਸਾਂ ਨੂੰ ਠੰਡ ਕਹਿ ਕੇ, ਠੰਡ ਕਹਿ ਕੇ ਟਾਲ ਦਿੰਦੇ ਤੇ ਦੇਖੋ ਮੈਂ ਤਾਂ ਲੈ ਕੇ ਮੰਡ ਗਈ ਪਾਈਪ, ਫਿਰ ਫਰਸ਼ ਵੀ ਚਾਂਦੀ ਵਰਗਾ ਕੱਢਤਾ। ਹੁਣ ਮੱਛਰਦਾਨੀ ਲਾਉਣੀ ਪਊਗੀ, ਮੱਛਰ ਹੋ ਗਿਆ। ਤੇ ਬਰੀਕ ਬਰੀਕ ਖਾਦ ਜੀ ਬਹੁਤ ਔਖਾ ਕਰਦੀ ਹੈ। ਧਾਰ ਆਪਣੀ ਹੈ ਨਹੀਂ ਕੱਢਣ ਵਾਲੀ, ਸਵੇਰੇ ਕੱਢਾਂਗੇ। ਜਾਮਣਾਂ ਖਾਣ 'ਚ ਤਾਂ ਸਵਾਦ ਲੱਗਦੀਆਂ ਨੇ, ਪਰ ਜਦੋਂ ਜ਼ਿਆਦਾ ਖਾ ਲੈਂਦੇ ਹਾਂ, ਮੂੰਹ ਜਿਹਾ ਵੱਢਿਆ ਜਾਂਦਾ। ਹਾਏ, ਮੈਥੋਂ ਬਾਹਲਾ ਚਿਰ ਨਾ ਤਾਂ ਬੈਠ ਕੇ ਕੰਮ ਹੁੰਦਾ, ਨਾ ਖੜ੍ਹ ਕੇ। ਬਸ ਮੈਂ ਫਿਰ ਤੁਰੀ ਫਿਰਦੀ ਰਹਿੰਦੀ ਹਾਂ ਆਲ ਮਟੋਲੇ। ਪਤਾ ਜੇ ਕੇਰਾਂ ਬਹਿ ਜਾਂਦੇ ਫਿਰ ਉੱਠਿਆ ਨਹੀਂ ਜਾਂਦਾ, ਵਾਰ ਵਾਰ ਉੱਠਣਾ ਔਖਾ ਹੈ। ਚਲੋ ਜੀ, ਹੁਣ ਮੈਂ ਰਸੋਈ ਸਾਫ਼ ਕਰਦਾ, ਫਿਰ ਮਿਲਦੇ ਹਾਂ ਆਪਾਂ। ਲਓ ਜੀ, ਭਾਂਡੇ ਮੈਂ ਮਾਂਜਤੇ ਨਾਲ ਨਾਲ, ਓਨੇ 'ਚ ਆਪਣੇ ਓਟਸ ਬਣ ਗਏ। ਬਸ ਭਾਂਡੇ ਮਾਂਜਦੇ ਮਾਂਜਦੇ ਹੁਣ ਇਹਨਾਂ ਨੂੰ ਖਾ ਕੇ ਫਿਰ ਮੈਂ ਆਲੂ ਚੀਰਦੀ ਹਾਂ ਤੇ ਨਾਲੇ ਬਣਾਉਂਦੇ ਆਪਾਂ ਚੌਲੇ ਫਲੀਆਂ ਦੀ ਸਬਜ਼ੀ। ਗਰਮ ਨੇ, ਠੰਡੇ ਹੋ ਜਾਣਗੇ ਉਦੋਂ ਤੱਕ। ਚਲੋ ਜੀ, ਟਾਈਮ 7:30 ਹੋ ਗਏ ਤੇ ਓਟਸ ਕਰਕੇ ਥੋੜ੍ਹੇ ਜਿਹੇ ਮੈਂ ਖਾ ਲਏ, ਫਿਰ ਪਿੰਦਰ ਆ ਗਿਆ, ਕਹਿੰਦਾ ਮੈਂ ਵੀ ਖਾਣੇ ਨੇ। ਉਹਨੇ ਪਹਿਲਾਂ ਕਦੇ ਖਾਧੇ ਨਹੀਂ, ਹੁਣ ਉਹਨੂੰ ਸਵਾਦ ਲੱਗੇ। ਪੀਤੀ ਨੇ ਖਾ ਲਏ, ਤਿੰਨਾਂ ਨੇ ਮਾਂ ਪੁੱਤਾਂ ਨੇ ਢਿੱਡ ਧਾਫੜ ਲਿਆ। ਹੁਣ ਚੌਲਿਆਂ ਦੀ ਦਾਲ ਧਰਤੀ ਮੈਂ, ਆਟਾ ਮੈਂ ਹਸਪ੍ਰੀਤ ਤੋਂ ਗੁੰਨਾਊਂ, ਮੈਥੋਂ ਗੁੰਨਿਆ ਨਹੀਂ ਜਾਂਦਾ, ਥੋੜ੍ਹਾ ਜਿਹਾ ਢੂਹੀ ਨਾਲ ਮੁੜਨਾ ਜਿਹਾ ਔਖਾ, ਜਦੋਂ ਮੈਂ ਜ਼ੋਰ ਨਾਲ ਦੱਬਦੀ ਹਾਂ ਉਦੋਂ ਢੂਹੀ ਚੀਸ ਪੈਂਦੀ ਹੈ। ਦਾਲ ਆਪਣੀ ਬਣ ਜੂਗੀ ਜੀ। ਮੈਂ ਦਾਲ ਰੱਖਤੀ, ਆਟਾ ਉਹ ਤੋਂ ਗੁੰਨਾਉਣੀ ਆ, ਬਸ ਖੜ੍ਹੀ ਖੜ੍ਹੀ ਰੋਟੀ ਬਣਾ ਦੂੰਗੀ ਜੀ। ਬਸ ਅੰਦਰ ਵੜ ਜਾਂਗੇ ਫੇਰ, ਹੁਣ ਤਾਂ ਪੈ ਪੈ ਵੀ ਅੱਕ ਗਏ, ਕੀ ਕਰੀਏ। ਸਰਦਾਰ ਜੀ ਰੇਹ ਪਾਉਂਦੇ ਨੇ, ਆ ਕੇ ਟੋਕਾ ਕਰ ਲੈਣਗੇ ਮੱਝਾਂ ਦਾ। ਖੜ੍ਹੀ ਖੜ੍ਹੀ ਨੇ ਮੈਸਾਂ ਤਾਂ ਮੈਂ ਨਵ੍ਹਾ ਤੀ ਜਾਂਦੀ ਆ ਪੈਪ ਲਾ ਕੇ। 2-3 ਦਿਨ ਹੋ ਗਏ ਤੇ ਨਵ੍ਹਾਉਂਦੀ ਨਹੀਂ ਤੇ ਮੈਨੂੰ ਖਿਝ ਜਿਹੀ ਚੜ੍ਹੀ। ਮੈਂ ਕਿਹਾ ਇਹ ਅੱਜ ਫੇਰ ਕਹਿ ਦੇਣਗੇ ਠੰਡ ਹੈ, ਮੈਂ ਹੀ ਨਵ੍ਹਾਵਾਂ। ਚਲੋ ਜੀ, ਕਰੋ ਤੁਸੀਂ ਇਸ ਵਲੌਗ ਨਾਲ ਇੰਜੋਏ। ਕੱਲ੍ਹ ਨੂੰ ਦੇਖਦੇ ਹਾਂ ਕਿੱਥੇ ਤੱਕ ਸਰੀਰ ਪਹੁੰਚਦਾ ਹੈ, ਮਾੜਾ ਮੋਟਾ ਫਰਕ ਪੈਂਦਾ ਜਾਂ ਨਹੀਂ। ਕੱਲ੍ਹ ਨੂੰ ਨਵੇਂ ਵਲੌਗ ਨਾਲ ਮਿਲਦੇ ਹਾਂ। ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ।